ਦੋਸਤੋ, ਕਰੋਨਾ ਕਾਲ ਵੇਲੇ ਇੱਕ ਗੱਲ ਹੁੰਦੀ ਸੀ ਕਿ ਸਾਨੂੰ ਹਰ ਜਗ੍ਹਾ ਆਕਸੀਜਨ ਪਲਾਂਟ ਦੀ ਲੋੜ ਪਊਗੀ, ਤੇ ਅੱਜ ਕਿਉਂ ਨਾ ਦਰਸ਼ਕਾਂ ਨਾਲ ਆਪਾਂ ਆਕਸੀਜਨ ਪਲਾਂਟ ਸ਼ੇਅਰ ਕਰਕੇ ਵੀ ਕਿਵੇਂ ਹੁੰਦਾ ਇਹ। ਪਹਿਲਾਂ ਤਾਂ ਇੱਕ ਮੈਂ ਨਾ ਲੋਕੇਸ਼ਨ ਦਿਖਾ ਦੇਣਾ ਤੁਹਾਨੂੰ। ਹਰ ਪਾਸੇ ਦੇਖੋ ਹਰਿਆਲੀ ਹੀ ਹਰਿਆਲੀ, ਪੇੜ ਪੌਦੇ ਲੱਗੇ ਹੋਏ ਆ, ਤੇ ਇਹਨਾਂ ਪੇੜ ਪੌਦਿਆਂ ਦੇ ਵਿੱਚ ਇਹ ਲੱਗਿਆ ਹੋਇਆ ਜੀ ਆਕਸੀਜਨ ਪਲਾਂਟ। ਇਹ ਦੋਸਤੋ ਕੋਈ ਇਹ ਨਾ ਸਮਝੋ ਵੀ ਜਿਵੇਂ ਰੇਲ ਗੱਡੀ ਨਹੀਂ ਇੱਕਦਮ ਰੇਸ ਜੀ ਕਰਕੇ ਇੰਜਨ ਸਟਾਰਟ ਹੁੰਦਾ, ਉਹ ਚੀਜ਼ ਹੈ। ਇਹ ਆ ਆਕਸੀਜਨ ਪਲਾਂਟ, ਇਹ ਕਰੋਨਾ ਕਾਲ ਦੇ ਵਿੱਚ ਹੀ ਲੱਗਿਆ ਹੋਇਆ। ਦੇਖੋ ਵੱਡੇ ਵੱਡੇ ਇਹ ਆਕਸੀਜਨ ਦੇ ਦੇਖੋ ਆਟੋਮੈਟਿਕਲੀ ਇਹ ਮੈਂ ਤਿਆਰ ਕਰਦਾ। ਅੰਦਰ ਜਾਣ ਦੀ ਦੀ ਇਜਾਜ਼ਤ ਨਹੀਂ ਹੈਗੀ, ਨਹੀਂ ਤੁਹਾਨੂੰ ਅੰਦਰੋਂ ਵੀ ਇਹ ਚੀਜ਼ ਦਿਖਾਉਂਦੇ। ਇਹ ਆ ਜੀ ਆਕਸੀਜਨ ਪਲਾਂਟ। ਦੂਜਾ ਹੋਰ ਦੇਖੋ ਚਾਰੇ ਪਾਸੇ ਪੇੜ ਪੌਦੇ ਆ, ਇਧਰਲੀ ਸਾਈਡ ਵੀ, ਇਧਰਲੀ ਸਾਈਡ ਕੱਲੀ ਬਿਲਡਿੰਗ ਆ ਗਈ। ਤੇ ਹਰ ਜਗ੍ਹਾ ਤੁਹਾਨੂੰ ਇੱਧਰੋਂ ਪੇੜ ਪੌਦੇ ਆ, ਜ਼ਿਆਦਾਤਰ ਇਹ ਪੇੜ ਪੌਦਿਆਂ ਦੇ ਵਿੱਚ ਹੀ ਜ਼ਿਆਦਾ ਵਧੀਆ ਇਹਦੀ ਲੋਕੇਸ਼ਨ ਹੁੰਦੀ ਹੈ। ਉਦੋਂ ਕਰੋਨਾ ਕਾਲ, ਕਿਉਂਕਿ ਜਦੋਂ ਸਾਡੇ ਲੋਕਾਂ 'ਤੇ ਕਸ਼ਟ ਪੈਂਦਾ ਉਦੋਂ ਹੀ ਯਾਦ ਕਰਦੇ ਹਾਂ ਵੀ ਯਾਰ ਆਪਾਂ ਆਹ ਕਰ ਗਏ, ਆਹ ਕਰ ਗਏ, ਲੇਕਿਨ ਅਦਰਵਾਇਜ਼ ਅਸੀਂ ਪੌਦੇ ਲਾਉਣੇ ਨਹੀਂ ਚਾਹੁੰਦੇ। ਅਤੇ ਉਦੋਂ ਹਰ ਕਹਿੰਦਾ ਹੁੰਦਾ ਸੀ ਯਾਰ, ਕਹਿੰਦੇ ਕਰੋਨਾ ਕਾਲ ਦੇ ਵਿੱਚ ਵੀ ਸਾਨੂੰ ਆਕਸੀਜਨ ਪਲਾਂਟਾਂ ਦੀ ਲੋੜ ਪਊ। ਇਹ ਲੱਗਣੇ ਉਦੋਂ ਜ਼ਰੂਰੀ ਸੀਗੇ, ਕਿਉਂਕਿ ਜੇ ਅਸੀਂ ਪੇੜ ਪੌਦੇ ਲਾਵਾਂਗੇ ਤਾਂ ਹੀ ਅਸੀਂ ਇਹ ਆਕਸੀਜਨ ਨੂੰ ਸ਼ੁੱਧ ਰੱਖ ਸਕਦੇ ਹਾਂ, ਵਾਤਾਵਰਨ ਨੂੰ। ਅਤੇ ਉਹ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਕਿ ਕਿਉਂ ਨਾ ਵੱਧ ਤੋਂ ਵੱਧ ਰੁੱਖ ਲਾਈਏ ਯਾਰ, ਕਿਉਂ ਰੁੱਖ ਤਾਂ ਹੁਣ ਦੇਖੀ ਜਾਂਦਾ ਸੀ ਹਰ ਜਗ੍ਹਾ ਜੜ੍ਹਾਂ ਪੱਟੀ ਜਾਂਦੇ ਆ, ਬੋਹੜ ਪਿੱਪਲ ਲਾਈਏ। ਅਤੇ ਸੋਚ ਇਹੀ ਹੁੰਦੀ ਹੈ ਜਿੰਨਾ ਕੁ ਹੋ ਸਕਦਾ ਹੈ ਕੁਦਰਤ ਨੂੰ ਤਾਂ ਬਚਾਈਏ। ਨਹੀਂ ਤਾਂ ਫਿਰ ਹਰ ਜਗ੍ਹਾ ਦੇ ਵਿੱਚ ਦੋਸਤੋ ਆਹ ਲੱਗਣਗੇ ਅਤੇ ਕਿੰਨੀ ਕੁ ਪੂਰਤੀ ਹੋਊਗੀ। ਜੇ ਪੇੜ ਪੌਦੇ ਲੱਗੇ ਹੋਣਗੇ ਤਾਂ ਹੀ ਇਹ ਆਕਸੀਜਨ ਸਾਨੂੰ ਪੂਰੀ ਹੋਊਗੀ। ਸੋ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਕਿ ਕਿਉਂ ਨਾ ਰਲ ਮਿਲ ਕੇ ਵੱਧ ਤੋਂ ਵੱਧ ਅਸੀਂ ਕੁਦਰਤ ਬਚਾਈਏ।